ਹਾਂਜੀ ਸਰ।
ਹਾਂਜੀ, ਅੱਜ ਕਲਮਾ ਦੇ ਰੰਗ ਸਾਹਿਤ ਸਭਾ ਰਜਿਸਟਰਡ ਫਰੀਦਕੋਟ ਦੇ ਵੱਲੋਂ ਕਾਫੀ ਮਹੀਨਿਆਂ ਦੇ ਬਾਅਦ ਇੱਕ ਉਪਰਾਲਾ ਕੀਤਾ ਗਿਆ, ਜਿਸ ਦੇ ਵਿੱਚ ਕੁਲਵਿੰਦਰ ਵਿਰਕ, ਜਿਹੜੇ ਕਿ ਨੌਜਵਾਨ ਸ਼ਾਇਰ ਨੇ, ਇਸ ਤੋਂ ਇਲਾਵਾ ਨਾਮਵਰ ਕਹਾਣੀਕਾਰ ਵੀ ਹੈ ਅਤੇ ਕਾਫੀ ਹਸਤੀ ਇਸ ਤਰ੍ਹਾਂ ਦੀ ਹੈਗੀ ਹੈ ਜਿਹੜੀ ਕਿ ਕਿਸੇ ਨਾਮ ਦੀ ਮੁਹਤਾਜ ਨਹੀਂ। ਅੱਜ ਇਹਨਾਂ ਦਾ ਅਸੀਂ ਰੂਬਰੂ ਰੱਖਿਆ। ਇਸ ਤੋਂ ਇਲਾਵਾ ਸਰਬਜੀਤ ਕੌਰ, ਸਾਡੀ ਉੱਭਰਦੀ ਗਾਇਕਾ, ਸਾਡੇ ਇਲਾਕੇ ਦਾ ਮਾਣ, ਉਹਨਾਂ ਦਾ ਅੱਜ ਅਸੀਂ ਗਾਣਾ ਵੀ ਰਿਲੀਜ਼ ਕੀਤਾ, ਦਾਦੇ ਵਾਲੀ ਰਫਲ।
ਹਾਂਜੀ, ਜੋ ਅੱਜ ਕਲਮਾ ਦੇ ਰੰਗ ਸਾਹਿਤ ਸਭਾ ਵੱਲੋਂ ਪ੍ਰੋਗਰਾਮ ਰਖਾਇਆ ਗਿਆ ਤੇ ਕਿ ਕਿਸ ਤਰ੍ਹਾਂ ਦਾ ਅ, ਲੱਗਦਾ ਤੁਹਾਨੂੰ ਅ, ਇਹਨਾਂ ਵੱਲੋਂ ਸਹਿਯੋਗ?
ਹਾਂਜੀ ਸਰ। ਬ ਬਹੁਤ ਵਧੀਆ ਲੱਗਦਾ ਜੀ, ਕਿਉਂਕਿ ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈ ਉਹ ਸਾਡੀ ਸਿਹਤ ਤੋਂ, ਸਾਡੇ ਕਲਚਰ ਤੋਂ, ਸਾਡੀਆਂ ਕਿਤਾਬਾਂ ਤੋਂ ਵੱਖ ਹੋ ਰਹੀ ਹੈ। ਸਿਰਫ ਸੋਸ਼ਲ ਮੀਡੀਆ ਹੀ ਬੱਚੇ ਨੂੰ ਸਾਰਾ ਕੁਛ ਨਹੀਂ ਦੇ ਸਕਦੀ। ਕਿਤਾਬਾਂ, ਜੋ ਜੋ ਅਸੀਂ ਕਿਤਾਬਾਂ ਤੋਂ ਸਿੱਖ ਸਕਦੇ ਹਾਂ, ਉਹ ਕਿਤਾਬਾਂ ਹੀ ਸਾਰਾ ਕੁਛ ਸਾਨੂੰ ਸਿਖਾ ਸਕਦੀਆਂ, ਕਿਉਂਕਿ ਬਚਪਨ ਤੋਂ ਹੀ ਅਸੀਂ ਕਿਤਾਬਾਂ ਨਾਲ ਹੀ ਜੁੜੇ ਹੋਏ ਹਾਂ। ਅਤੇ ਇਹਨਾਂ ਦੀ ਸਭਾ ਨੇ ਵੀ ਮੈਨੂੰ ਮਤਲਬ ਪਹਿਲਾਂ ਵੀ ਇਨਵਾਈਟ ਕੀਤਾ ਸੀ ਅਤੇ ਹੁਣ ਵੀ ਇਹ ਸਾਡੇ ਗਾਣੇ ਦੀ ਪ੍ਰਮੋਸ਼ਨ ਕਰ ਰਹੇ ਨੇ। ਅਤੇ ਜੇ ਕਿਸੇ ਨੇ ਵੀ ਇਨ ਕੇਸ ਜੇ ਤੁਸੀਂ ਵੀ ਕੋਈ ਵੀ ਸਟੇਜ ਪਰਫੋਰਮੈਂਸ ਕਰਨੀ ਹੈ ਜਾਂ ਕਿਤਾਬਾਂ ਨਾਲ ਜੁੜੇ ਹੋਏ ਹੋ, ਤੁਹਾਨੂੰ ਕੋਈ ਸਪੋਰਟ ਨਹੀਂ ਮਿਲੀ, ਤਾਂ ਤੁਸੀਂ ਕਲਮਾਂ ਦੇ ਰੰਗ ਸਿਹਤ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ।
ਹੂੰ ਜੇਕਰ ਤੁਹਾਡੀ ਪੜ੍ਹਾਈ ਦੀ ਗੱਲ ਕਰੀਏ ਤਾਂ ਕੀ ਪੜ੍ਹਾਈ ਹੈ ਤੁਹਾਡੀ ਤੇ ਕਿੱਥੋਂ ਤੱਕ ਪੜ੍ਹੇ ਹੋ?
ਸਰ, ਮੈਂ ਗ੍ਰੈਜੂਏਸ਼ਨ ਕਰਦੀ ਪਈ ਹਾਂ, ਮੇਰੀ ਸਟੱਡੀ ਵੀ ਕੰਟੀਨਿਊ ਚੱਲ ਰਹੀ ਹੈ।
ਤੇ ਉਮਰ ਤੁਹਾਡੀ?
ਮੇਰੀ ਉਮਰ ਹੋ ਗਈ ਜੀ ਚੌਵੀ ਸਾਲ ਹੋ ਗਈ ਹੁਣ।
ਓਕੇ, ਅਗਾਂਹ ਦਾ ਕੀ ਸੋਚਿਆ, ਅੱਗੇ ਦਾ ਫਿਊਚਰ ਦਾ?
ਫਿਊਚਰ ਪਲਾਨ ਹੈ ਜੀ, ਜੇ ਸਪੋਰਟ ਰਹੀ ਤਾਂ ਆਪਾਂ ਮਤਲਬ ਇਸ ਲਾਈਨ 'ਚ ਬਹੁਤ ਅੱਗੇ ਜਾਵਾਂਗੇ, ਨਹੀਂ ਤਾਂ ਫਿਰ ਵਾਹਿਗੁਰੂ ਦੀ ਜੋ ਮਰਜ਼ੀ ਹੋਈ।